Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਸਟੇਟ ਸਲਵਾਰ ਦੀ ਯਾਨੀ ਕਿ ਆਪਾਂ ਸਟਿਚਿੰਗ ਕਿਵੇਂ ਕਰੀਏ ਕਿ ਆਪਣੀ ਸਲਵਾਰ ਇਹ ਬਿਲਕੁਲ ਵੀ ਘੁੰਮੇ ਨਾ, ਤੇ ਜਿਹੜੇ ਉੱਪਰ ਆਪਾਂ ਵਲ ਪਾਉਣੇ ਹੁੰਦੇ, ਜਿਵੇਂ ਭੈਣਾਂ ਨੂੰ ਐ ਹੁੰਦਾ ਵੀ ਥੋੜਾ ਜਿਹਾ ਵੀ ਇਹਦਾ ਫੇਰ ਘੱਟ ਹੁੰਦਾਗਾ, ਵੀ ਇਹਦੇ ਵਲ ਆਪਾਂ ਵੀ ਕਿਸ ਤਰੀਕੇ ਦੇ ਨਾਲ ਪੂਰੇ ਕਰੀਏ, ਕਿਵੇਂ ਆਪਾਂ ਸੈੱਟ ਕਰੀਏ ਤੇ ਕਿਵੇਂ ਪਾਈਏ। ਤੇ ਇੱਕ ਤੁਹਾਨੂੰ ਆਪਾਂ ਦੱਸਾਂਗੇ ਵੀ ਇਹਦੀ ਜਿਹੜੀ ਵਿਚਕਾਰ ਵਾਲੀ ਸਾਈਡ ਜਿਹੜੀ ਸਿਉਣ ਹੁੰਦੀ ਹੈਗੀ ਉਹ ਆਪਾਂ ਕਿਵੇਂ ਲਾਈਏ, ਤੇ ਵੀ ਜਾਣੀ ਕਿ ਆਪਣੀ ਜਿਹੜੀ ਸਲਵਾਰ ਹੈਗੀ ਵਧੀਆ ਆਵੇ, ਵੀ ਘੁੰਮੇ ਨਾ ਬਿਲਕੁਲ ਵੀ, ਤੇ ਨਾ ਹੀ ਪਿੱਛੋਂ ਜੇ ਚੱਕੀ ਜਾਵੇ। ਕਈ ਵਾਰ ਪੈਰਾਂ ਤੋਂ ਪਿੱਛੋਂ ਅੱਡੀਆਂ ਤੋਂ ਚੱਕੀ ਜਾਂਦੀ ਹੈ ਸਲਵਾਰ, ਤੇ ਉਹ ਵੀ ਬੁਰੀ ਜਿਹੀ ਲੱਗਦੀ ਹੈ, ਵੀ ਉਹ ਚੱਕੀ ਵੀ ਨਾ ਜਾਵੇ। ਪਹਿਲਾਂ ਨਾ ਤੁਸੀਂ ਬੈਲਟ ਤਿਆਰ ਕਰ ਲਿਓ। ਇਸ ਤਰ੍ਹਾਂ ਆਪਾਂ ਬੈਲਟ ਤਿਆਰ ਕਰ ਲਈ ਸੀ, ਚਿੜੀ ਬਣਾ ਲਈ ਸੀ, ਚਿੜੀ ਵਾਲਾ ਤੇ ਬੈਕ ਵਾਲੀ ਆ ਦੋਨੇ ਸਿਉਣਾ ਦੇਖੋ ਜੀ, ਬੈਲਟ ਦੀਆਂ ਦੋਨੇ ਸਿਉਣਾ ਇਸ ਤਰ੍ਹਾਂ ਆਪਾਂ ਨਾ ਇਸ ਤਰ੍ਹਾਂ ਇਕੱਠੀਆਂ ਉਹ ਰੱਖ ਲੀਆਂ। ਉਸ ਤੋਂ ਬਾਅਦ ਨਾ ਆਪਾਂ ਆਹ ਸਾਈਡ ਤੇ ਯਾਨੀ ਕਿ ਕੱਟ ਲਾ ਲਾਂਗੇ ਇੱਥੇ, ਤੇ ਇਧਰਲੀ ਸਾਈਡ ਵੀ ਇੱਥੇ ਕੱਟ ਲਾ ਲਾਂਗੇ। ਤੇ ਹੁਣ ਨਾ ਆਪਾਂ ਇਹਦੇ ਤੇ ਵਲ ਪਾਵਾਂਗੇ। ਆਪਾਂ ਸਲਵਾਰ ਤੁਹਾਨੂੰ ਦੱਸਿਆ ਵੀ ਪਹਿਲਾਂ ਆਪਾਂ ਖੜੀ ਕਰ ਲਈ ਸੀ, ਸਟਿਚ ਕਰ ਲਈ ਸੀਗੀ, ਯਾਨੀ ਕਿ ਸਲਵਾਰ ਇਹ ਆਪਾਂ ਜੋੜ ਲਈ ਸੀ ਇਸ ਤਰ੍ਹਾਂ ਵੀ। ਫਿਰ ਨਹੀਂ ਜੇ ਕੱਲੀ ਇਹ ਵੀ ਆਪਾਂ ਤੁਹਾਨੂੰ ਸਿਉਣਾ ਲਾ ਕੇ ਦਿਖਾਉਂਦੇ, ਵੀਡੀਓ ਜ਼ਿਆਦਾ ਲੰਬੀ ਹੁੰਦੀ ਸੀ। ਤੇ ਆਪਾਂ ਨਾ ਇਹਨੂੰ ਰੱਖ ਲਾਂਗੇ, ਜਿਹੜੀ ਝੋਲੀ ਵਾਲੀ ਸੀਨ ਹੈ ਆਹ ਵਾਲੀ, ਇਹਨੂੰ ਰੱਖ ਲਾਂਗੇ ਇੱਥੇ। ਰੱਖ ਕੇ ਤੇ ਫਿਰ ਆਪਾਂ ਰੱਖ ਲਾਂਗੇ ਬੈਲਟ ਦੀ ਬੈਕ ਸਾਈਡ ਜਿਹੜੀ ਹੈਗੀ, ਬੈ ਪਹਿਲਾਂ ਬੈਕ ਸਾਈਡ ਵਾਲਾ ਰੱਖਾਂਗੇ ਪਾਸਾ, ਤੇ ਇਹਦੇ ਉੱਪਰ ਨਾ ਵਲ ਪਾ ਲਾਂਗੇ ਆਪਾਂ ਦੋ। ਤੁਸੀਂ ਕਿੱਡਾ ਜਿੱਡਾ ਤੁਹਾਨੂੰ ਇੱਛਾ ਹੈਗੀ ਓਨੇ ਵੱਡਾ, ਚਾਹੇ ਛੋਟਾ ਪਾ ਲਓ ਚਾਹੇ ਵੱਡਾ ਵਲ ਪਾ ਲਓ, ਜਿੱਦਾਂ ਤੁਹਾਨੂੰ ਠੀਕ ਲੱਗਦਾਗਾ ਉੱਦਾਂ ਤੁਸੀਂ ਆਪਦੇ ਯਾਨੀ ਕਿ ਉਹਦੇ ਹਿਸਾਬ ਦੇ ਨਾਲ ਪਾ ਲਿਓ। ਵੈਸੇ ਆਪਾਂ ਇੰਚ ਕੁ ਦਾ ਵਲ ਪਾਇਆ ਇਹ। ਆ ਦੇਖੋ ਜੀ, ਇਹਦੇ ਵਲ ਦੇ ਉੱਪਰ ਇਸ ਤਰ੍ਹਾਂ ਰੱਖ ਲਈ। ਤੇ ਹੁਣ ਆਪਾਂ ਇੱਥੋਂ ਵੀ ਥੋੜਾ ਜਿਹਾ ਇੰਚ ਕੁ ਦਾ ਇੱਕ ਵਲ ਹੋਰ ਪਾ ਲਾਂਗੇ ਇੱਧਰ ਨੂੰ ਉਹ ਕਰਕੇ। ਤੇ ਇਹ ਨਾ ਆਪਾਂ ਜਿੱਥੋਂ ਤੱਕ ਕੱਟ ਹੈ ਇਹ ਦੋਨੋਂ ਇਹ ਸੀਨ ਵਾਲੀ, ਉੱਥੋਂ ਤੱਕ ਆਪਾਂ ਪਹਿਲਾਂ ਸਿੱਧੀ ਸੀਨ ਲੈ ਕੇ ਜਾਵਾਂਗੇ ਇਸ ਤਰ੍ਹਾਂ। ਜਿੱਥੋਂ ਤੱਕ ਕੱਟ ਨਾ, ਆ ਦੇਖੋ ਜੀ, ਆ ਕੱਟ ਆ ਗਿਆ ਜਿਹੜੇ ਲਾਇਆ ਵੇ ਆਪਾਂ। ਥੋੜਾ ਜਿਹਾ ਕੱਟ ਤੋਂ ਯਾਨੀ ਕਿ ਆ ਤੁਸੀਂ ਇੰਚੀ ਟੇਪ ਨਾਲ ਵੀ ਮਿਣ ਸਕਦੇ ਹੋ, ਵੈਸੇ ਵੀ ਆਪਾਂ ਆਈਡੀਆ ਜਿੰਨਾ ਰੱਖ ਲੈਣੇ ਹੁੰਦੇ ਆ ਵੀ ਢਾਈ ਇੰਚ ਤੱਕ ਰੱਖ ਲਿਓ, ਢਾਈ ਢਾਈ ਇੰਚ ਤੱਕ ਇਹਦੇ ਸਿੱਧੀ ਸੀਨ ਲਾ ਲਿਓ ਕੱਟ ਤੋਂ ਬਾਅਦ।
ਹੁਣ ਆਪਾਂ ਪਾਵਾਂਗੇ ਵਲ। ਤੁਸੀਂ ਦੇਖੋ ਜੀ, ਆਪਾਂ ਇੰਨੇ ਉਹਦੇ ਚ ਵਿੱਚ ਪੂਰੇ ਕਰਨੇ ਆ ਵਲ। ਤੁਸੀਂ ਵਲ ਉਸ ਹਿਸਾਬ ਦੇ ਨਾਲ ਪਾਇਓ ਇਹ ਵੀ ਆਪਣੀ ਇੰਨੀ ਕੁ ਜਗ੍ਹਾ ਦੇ ਵਿੱਚ ਹੀ ਇਹ ਪੂਰੇ ਹੋ ਜਾਣ। ਤੇ ਆਪਾਂ ਢਾਈ ਇੰਚ ਤੋਂ ਬਾਅਦ ਯਾਨੀ ਕਿ ਇਸ ਤਰ੍ਹਾਂ ਵਲ ਸ਼ੁਰੂ ਕਰ ਲਾਂਗੇ। ਜਦੋਂ ਵਿਚਕਾਰ ਵਾਲਾ ਵਲ ਆ ਗਿਆ, ਉਹ ਵੀ ਤੁਹਾਨੂੰ ਦੱਸਾਂਗੇ ਵੀ ਉਹ ਆਪਾਂ ਕਿਵੇਂ ਪਾਉਣਾ, ਜਿੱਥੇ ਆਪਾਂ ਕੱਟ ਲਾਇਆ ਸੀ। ਆ ਵੇਖੋ ਜੀ, ਇੱਥੇ ਆਪਾਂ ਕੱਟ ਲਾਇਆ ਹੋਇਆ ਇਹਦੇ ਪੌਂਚੇ ਦੇ ਉੱਪਰ, ਜਿਹੜੀ ਆਪਾਂ ਤੁਹਾਨੂੰ ਆਪਾਂ ਕਟਿੰਗ ਦੀ ਵੀਡੀਓ ਵੀ ਪਾਈ ਵੀ ਹੈ ਇਹਦੀ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ ਉਦੋਂ ਆਪਾਂ ਇਹ ਵਾਲਾ ਕੱਟ ਲਾਇਆ ਵੀ ਇਹ ਕੱਟ ਆਪਾਂ ਕਿਵੇਂ ਕੱਟ ਤੇ ਕਿਵੇਂ ਵਲ ਪਾਉਣਾਗਾ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਆ ਦੇਖੋ ਜੀ, ਆਪਾਂ ਕੱਟ ਵਾਲਾ ਇੱਥੋਂ ਫੜ ਲਿਆ, ਜਿਹੜਾ ਆਪਾਂ ਕੱਟ ਵਾਲਾ ਕੱਟ ਇੱਥੋਂ ਫੜ ਕੇ ਤੇ ਇਹਨੂੰ ਆਪਾਂ ਇਹਦਾ ਵਲ ਉਹ ਕਰਾਂਗੇ। ਇਹਨੂੰ ਇੱਥੇ ਯਾਨੀ ਕਿ ਜਿਹੜਾ ਕੱਟ ਹੈ ਇਹਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ, ਇਹਨੂੰ ਵਿੱਚ ਨਹੀਂ ਉਹ ਕਰਨਾ ਹੈਗਾ ਵੀ ਯਾਨੀ ਕਿ ਤੁਸੀਂ ਇਸ ਤਰ੍ਹਾਂ ਨਹੀਂ ਪਾਉਣਾ ਹੈਗਾ, ਇਹਨੂੰ ਇਸ ਤਰ੍ਹਾਂ ਉੱਪਰ ਰੱਖ ਲਿਓ। ਆ ਕੱਟ ਨੂੰ ਨਾ ਇਸ ਤਰ੍ਹਾਂ ਉਹ ਕਰਕੇ ਉੱਪਰ ਕਰਕੇ ਇਸ ਤਰ੍ਹਾਂ ਵਲ ਪਾਇਓ। ਉਸ ਤੋਂ ਬਾਅਦ ਫਿਰ ਤੁਸੀਂ ਆਪਦੇ ਹਿਸਾਬ ਦੇ ਨਾਲ ਤੁਸੀਂ ਜਿੰਨੇ ਜਿੱਡੇ ਵੱਡੇ ਛੋਟੇ ਵਲ ਪਾਈ ਚੱਲਿਓ। ਦੂਸਰੀ ਸਾਈਡ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਜਿਹੜੀ ਆਪਣੀ ਬੈਲਟ ਹੈਗੀ ਉਹ ਆਪਾਂ ਤੇਈ ਇੰਚ ਦੀ ਕਟਾਈ ਕੀਤੀ ਵੀ ਹੈ, ਵੀ ਬਾਈ ਇੰਚ ਦੀ ਰਹਿ ਜੂ ਰਹੇਗੀ ਆਪਣੀ ਬੈਲਟ ਉਹ। ਆਹ ਸਿਉਣ ਦੇ ਨਾਲ ਬਿਲਕੁਲ ਆਹ ਜਿਹੜੀ ਸਿਉਣ ਹੈ ਇਹਦੇ ਸਿਉਣ ਦੇ ਨਾਲ ਹੀ ਬਿਲਕੁਲ ਆਪਾਂ ਜਿਹੜੀ ਝੋਲੀ ਵਾਲੀ ਸਿਉਣ ਹੈ ਇਹਦੇ ਨਾਲ ਹੀ ਉਹ ਕਰਾਂਗੇ ਸਿਉਣ। ਆਪਣੇ ਯਾਨੀ ਕਿ ਇੱਥੇ ਥੋੜ੍ਹਾ ਜਿਹਾ ਕੱਪੜਾ ਆਪਣਾ ਯਾਨੀ ਕਿ ਉਹ ਹੋ ਗਿਆ, ਆਪਾਂ ਇੱਥੇ ਵਲ ਨਹੀਂ ਆਇਆ ਇੰਚ ਕੱਪੜਾ। ਹੁਣ ਤੋਂ ਫੇਰ ਹੁਣ ਆਪਾਂ ਯਾਨੀ ਕਿ ਪਹਿਲਾਂ ਆਪਾਂ ਇਧਰੋਂ ਐ ਨੂੰ ਵਲ ਪਾਏ ਸੀ, ਹੁਣ ਆਪਾਂ ਪਾਵਾਂਗੇ ਇਸ ਤਰ੍ਹਾਂ ਵਲ। ਵਲਾਂ ਦਾ ਮੂੰਹ ਦੂਸਰੀ ਸਾਈਡ ਕਰਾਂਗੇ। ਆ ਦੇਖੋ, ਇਹਨੂੰ ਆਪਾਂ ਦੁਬਾਰਾ ਤੋਂ ਫਿਰ ਆਪਾਂ ਇਸ ਤਰ੍ਹਾਂ ਤੁਸੀਂ ਆਪਦੇ ਹੱਥ ਦੇ ਨਾਲ ਵੀ ਸੈੱਟ ਕਰਕੇ ਹੌਲੀ ਹੌਲੀ ਪਾਈ ਚੱਲਿਓ ਇਸ ਤਰ੍ਹਾਂ। ਪਹਿਲਾਂ ਆਪਾਂ ਸੂਈ ਨਾਲ ਪਾਏ ਆ। ਕਟਿੰਗ ਆਪਾਂ ਕਿਵੇਂ ਕੀਤੀ ਹੈ ਤੁਸੀਂ ਦੇਖ ਲਿਓ ਵੀਡੀਓ 'ਤੇ, ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ ਉਹ। ਹੁਣ ਆਪਣਾ ਆਹ ਵਾਲਾ ਆ ਗਿਆ ਜੀ ਕੱਟ ਵਾਲਾ। ਹੁਣ ਇਹਨੂੰ ਨਾ ਆਪਾਂ ਇਸ ਤਰ੍ਹਾਂ ਫੜਨਾ, ਇਹਨੂੰ ਫੜ ਕੇ ਆਪਾਂ ਇਸ ਤਰ੍ਹਾਂ ਉਹ ਕਰਨਾ। ਆ ਦੇਖੋ ਜੀ, ਆਹ ਕੱਟ ਵਾਲਾ ਇਹਨੂੰ ਆਪਾਂ ਇਸ ਤਰ੍ਹਾਂ ਹੀ ਫੜ ਕੇ ਇਸ ਤਰ੍ਹਾਂ ਹੀ ਕਰਨਾ। ਇਹਨੂੰ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹਨੂੰ ਇਸ ਤਰ੍ਹਾਂ ਨਹੀਂ ਆਪਾਂ ਉਹ ਕਰਨਾ ਹੈਗਾ। ਇਹ ਕੱਟ ਵਾਲੇ ਤਾਂ ਸਿਰਫ ਐਂ ਹੈ ਵੀ ਇਹਨੂੰ ਨਾ ਵਿਚਾਲੇ ਇਸ ਤਰ੍ਹਾਂ ਰੱਖ ਕੇ ਯਾਨੀ ਕਿ ਇੰਚ ਕੁ ਦਾ ਤੁਸੀਂ ਵਲ ਪਾ ਦਿਓ, ਇਹ ਇੰਚ ਦੋ ਇੰਚ ਦਾ ਪੈ ਜਾਊਗਾ, ਦੋ ਇੰਚ ਦਾ ਹੋ ਜਾਊਗਾ ਕੱਪੜਾ, ਇਹਦੇ 'ਚ ਫੋਲਡ ਦੋ ਇੰਚ ਹੋ ਜਾਂਦਾ। ਇਸ ਤਰ੍ਹਾਂ ਹੀ ਵਲ ਸੈੱਟ ਕਰਕੇ ਨਾਲ ਦੀ ਨਾਲ ਪਾਈ ਚੱਲਿਓ। ਨਾਲੇ ਵਲ ਪਾਉਣ ਦਾ ਇਹ ਸੌਖਾ ਤਰੀਕਾ ਹੈਗਾ ਵੀ ਜੇ ਆਪਾਂ ਅਲੱਗ ਤੋਂ ਵਲ ਪਾਈਏ ਨਾ, ਫਿਰ ਕਈ ਵਾਰੀ ਆਪਣੀ ਬੈਲਟ ਵੱਧ ਜਾਂਦੀ ਹੈ ਤੇ ਕਈ ਵਾਰੀ ਆਪਣੇ ਜਿਹੜੇ ਵਲ ਵਲ ਪਾਏ ਹੁੰਦੇ ਆ ਉਹ ਵੱਧ ਜਾਂਦੇ ਆ। ਆ ਦੇਖੋ ਜੀ, ਹੁਣ ਆਪਣਾ ਆ ਜਿਹੜਾ ਕੱਟ ਆ, ਕੱਟ ਤੋਂ ਫਿਰ ਦੋ ਇੰਚ, ਜਿਹੜਾ ਢਾਈ ਇੰਚ ਆ ਦੇਖੋ ਖਾਲੀ ਰਹਿ ਗਿਆ ਜੀ। ਫਿਰ ਉਹ ਇਸ ਤਰ੍ਹਾਂ ਆਪਾਂ ਨਾਲ ਦੀ ਨਾਲ ਸੈੱਟ ਕਰ ਲਏ। ਲਾ ਲਈ ਸਿਉਣ ਆਪਾਂ। ਹੁਣ ਤੁਹਾਨੂੰ ਆਪਾਂ ਦਿਖਾਉਂਦੇ ਆ ਵਲ ਪਾਏ ਵੇ। ਪਹਿਲਾਂ ਤੇ ਪੌਂਚੇ ਬਣਾ ਕੇ ਨਾ ਰੈਡੀ ਕਰਕੇ ਤੇ ਹੁਣ ਤੁਹਾਨੂੰ ਦਿਖਾਉਣੇ ਫਿਰ ਅੱਗੇ ਲਾਸਟ 'ਚ ਵੀ ਆਪਾਂ ਉਹ ਵਾਲੀ ਕਿਵੇਂ ਪਾਉਣੀ ਹੈਗੀ, ਸੀਨ ਲਾਉਣੀ ਹੈਗੇ। ਆ ਦੇਖੋ ਜੀ, ਆਪਾਂ ਨਾ ਪੌਂਚੇ ਰੈਡੀ ਕਰ ਲਏ ਦੀ। ਹੁਣ ਆਪਾਂ ਸੀਨ ਕਿਵੇਂ ਲਾਈਏ ਵੀ ਦੇਖ, ਕਈ ਤੁਹਾਨੂੰ ਪਹਿਲਾਂ ਆਪਾਂ ਲਾ ਕੇ ਦਿਖਾ ਦਿੰਦੇ ਵੀ ਕਈ ਭੈਣਾਂ ਨਾ, ਵੈਸੇ ਕਈ ਭੈਣਾਂ ਸਹੀ ਵੀ ਲਾਉਂਦੀਆਂ ਹੋਣੀਆਂ ਤੇ ਜਿਹੜੀ ਭੈਣਾਂ ਤੋਂ ਸਹੀ ਨਹੀਂ ਲੱਗਦੀ ਉਹਨਾਂ ਵਾਸਤੇ ਆਪਾਂ ਦੱਸ ਦਿਆਂਗੇ। ਆ ਦੇਖੋ ਜੀ, ਇੱਥੋਂ ਨਾ ਵੀ ਜਿਵੇਂ ਆਪਾਂ ਮਿਣ ਲਿਆ ਥੋੜ੍ਹਾ ਜਿਹਾ, ਜਿਵੇਂ ਆਪਾਂ ਸਾਢੇ ਛੇ ਇੰਚ ਰੱਖਣਾ, ਸਾਢੇ ਇੰਚ ਤੋਂ ਥੋੜ੍ਹਾ ਜਿਹਾ ਤੱਕ, ਯਾਨੀ ਕਿ ਦੋ ਕੁ ਪੇਮੈਂਟ ਤੁਸੀਂ ਵੱਧ ਰੱਖ ਲਿਓ। ਕਈ ਵਾਰ ਨਾ ਸੀਨ ਦੇ ਵਿੱਚ ਪੌਂਚਾ ਫਿਰ ਘੱਟ ਜਾਂਦਾ। ਆਪਾਂ ਇੱਥੇ ਨਿਸ਼ਾਨ ਲਾ ਲਿਆ ਤੇ ਹੁਣ ਆਪਾਂ ਯਾਨੀ ਕਿ ਜਿਹੜਾ ਆਹ ਵਾਲੇ ਜਿਵੇਂ ਕਈ ਭੈਣਾਂ ਆਪਾਂ ਇਸ ਤਰ੍ਹਾਂ ਲਾ ਲੈਂਦੀਆਂ, ਇਸ ਤਰ੍ਹਾਂ ਲਾ ਕੇ ਨਾ ਉਹਨੂੰ ਇੱਧਰ ਨੂੰ ਸਿਉਣ ਨੂੰ ਐਂ ਕਰ ਲੈਂਦੀਆਂ, ਯਾਨੀ ਕਿ ਇੱਧਰਲੀ ਸਾਈਡ ਉਹਨਾਂ ਕੋਲ ਕੱਪੜਾ ਜ਼ਿਆਦਾ ਕਈ ਵਾਰੀ ਵੱਧ ਹੁੰਦਾ, ਇੱਧਰ ਨੂੰ ਐ ਕਰ ਲੈਂਦੇ ਤੇ ਫਿਰ ਆਹ ਚੀਜ਼ 'ਚ ਨਾ ਇੱਥੇ ਵਲ ਪੈ ਜਾਂਦਾ, ਜਿਹੜੀ ਆਹ ਚੀਜ਼ ਹੁੰਦੀ ਹੈ ਵੀ ਇਹ ਸਿਉਣ ਨੂੰ ਨਾ ਆਪਾਂ ਇਸ ਤਰ੍ਹਾਂ ਜਮਾਂ ਸਿੱਧਾ ਰੱਖ ਕੇ ਲਾਵਾਂਗੇ। ਤੁਸੀਂ ਇੰਚੀ ਟੇਪ ਰੱਖ ਕੇ ਜਾਂ ਕੋਈ ਸਕੇਲ ਰੱਖ ਕੇ ਨਾ ਇਸ ਤਰ੍ਹਾਂ ਸਿਉਣ ਲਾ ਕੇ, ਤੁਹਾਨੂੰ ਸਿਉਣ ਲਾ ਕੇ ਫਿਰ ਆਪਾਂ ਦਿਖਾਉਣੇ ਵੀ ਸਾਨੂੰ ਸ਼ੇਪ ਕਿਵੇਂ ਆਉਂਦੀ ਹੈ ਇਹਦੀ। ਇਸ ਤਰ੍ਹਾਂ ਜਮਾਂ ਸਿੱਧੀ ਰੱਖ ਕੇ ਲਾਇਆ ਕਰੋ ਤੁਸੀਂ।
ਲਾ ਕੇ ਨਾ ਸਿਉਣ ਫਿਰ ਤੁਹਾਨੂੰ ਦਿਖਾਉਣੇ ਅੱਗੇ ਆਪਾਂ। ਆ ਦੇਖੋ ਜੀ, ਆਪਾਂ ਵਿਚਕਾਰ ਵਾਲੀ ਸਿਉਣ ਲਾ ਲਈ। ਦੇਖੋ ਕਿੰਨੀ ਇਹਦੇ ਵਿੱਚ ਭੋਰਾ ਵੀ ਇੱਥੇ ਬਲ ਨਹੀਂ ਪੈਂਦਾ ਹੈਗਾ। ਜੇ ਇਹਨੂੰ ਆਪਾਂ ਖਿੱਚਦੇ ਵੀ ਆ, ਦੇਖੋ ਜੀ, ਜੇ ਇਹਨੂੰ ਖਿੱਚਦੇ ਵੀ ਆ ਤੇ ਤਾਂ ਵੀ ਇਹਦੇ ਤੇ ਸਿਉਣ ਬਿਲਕੁਲ ਨਹੀਂ ਟੁੱਟਦੀ ਹੈਗੀ। ਤੇ ਤੁਸੀਂ ਵੀ ਯਾਨੀ ਕਿ ਇੱਕ ਤੁਸੀਂ ਆਪਣਾ ਆਹ ਖਿਆਲ ਰੱਖਿਆ ਕਰੋ, ਆਹ ਵਾਲੀ ਸਿਉਣ ਤੇ ਯਾਨੀ ਕਿ ਦੂਸਰੀ ਦੋਨੇ ਸਾਈਡ ਆਹ ਵਾਲੇ ਪੌਂਚੇ ਤੇ ਇਹ ਦੋਨੇ ਸਿਉਣਾਂ ਇੱਕ ਇੱਕੋ ਜਿਹੀਆਂ ਕਰਕੇ ਫਿਰ ਆਹ ਵਾਲੀ ਸਿਉਣ ਲਾਇਆ ਕਰੋ, ਤੇ ਫਿਰ ਯਾਨੀ ਕਿ ਵਧੀਆ ਆਪਣੀ ਸਿਉਣ ਲੱਗਦੀ ਹੈਗੀ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ, ਤੇ ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਆਪਣੀ ਕਿਵੇਂ ਲੱਗੀ। Once again thank you, bye bye.